ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਅੱਜ 25 ਦਸੰਬਰ ਦਾ ਦਿਨ ਹੈਗਾ ਤੇ ਆਪਾਂ ਜਿਹੜੀ ਕੱਲ ਤੱਤਾਂ ਵਾਲੀ ਆਖਰੀ ਸਪਰੇਅ ਕਰਾਂਗੇ। ਦੋ ਸਪਰੇਆਂ ਆਪਾਂ ਨੇ ਕਰਤੀਆਂ ਨੇ ਤੇ ਤੀਜੀ ਜਿਹੜੀ ਸਪਰੇਅ ਆਪਾਂ ਕੱਲ ਕਰਾਂਗੇ। ਤਾਂ ਮੈਂ ਦਿਖਾਉਣਾ ਚਾਹੁੰਦਾ ਸੀ ਤੁਹਾਨੂੰ ਕਿ ਜੋ ਡਲੇ ਵਾਲੀ ਕਲੀ ਹੁੰਦੀ ਆ, ਉਹ ਕਿੱਦਾਂ ਰਿਐਕਸ਼ਨ ਕਰਦੀ ਆ। ਸੋ ਬਹੁਤ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਆ ਜਾਂ ਉਹਨਾਂ ਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਕਿ ਸਾਡੀ ਕਲੀ ਜਿਹੜੀ ਸੀਗੀ ਪਾਊਡਰ ਫਾਰਮ ਦੇ ਵਿੱਚ ਹੈਗੀ ਆ ਜਾਂ ਪੱਥਰ ਟਾਈਪ ਦੀ ਹੈਗੀ ਆ, ਕੋਈ ਰਿਐਕਸ਼ਨ ਨਹੀਂ ਕਰਦੀ। ਤਾਂ ਹੁਣ ਤੁਸੀਂ ਦੇਖ ਰਹੇ ਹੋ, ਆਪਾਂ ਨੇ ਮਿੱਟੀ ਦੇ ਬਰਤਨ 'ਚ ਕਲੀ ਭਿਉਂ ਕੇ ਰੱਖੀ ਆ। ਮੇਬੀ 4:45 ਦਾ ਟਾਈਮ ਹੋ ਗਿਆ। ਤਾਂ ਤੁਸੀਂ ਦੇਖ ਰਹੇ ਹੋ ਕਿੱਦਾਂ ਰਿਐਕਸ਼ਨ ਕਰ ਰਹੀ ਆ। ਇਹ ਜਿਹੜੀ ਪਿਓਰ ਕਲੀ ਹੁੰਦੀ ਆ, ਇੱਦਾਂ ਰਿਐਕਟ ਕਰਦੀ ਆ। ਸੋ ਉਹ ਬਹੁਤ ਜ਼ਿਆਦਾ ਗਰਮ ਹੈਗੀ ਆ, ਹੱਥ ਜਿਹੜਾ ਹੈਗਾ ਪੂਰਾ ਜਲਾ ਕੇ ਰੱਖਤਾ ਉਹਨੇ, ਇੰਨੀ ਗਰਮ ਹੈਗੀ ਆ ਕਲੀ। ਤੇ ਥੋੜੀ ਦੇਰ ਬਾਅਦ ਇਹ ਹੌਲੀ ਹੌਲੀ ਰਿਐਕਸ਼ਨ ਕਰਨੋਂ ਹਟ ਜਾਊਗੀ, ਠੰਡੀ ਹੋ ਜਾਊਗੀ ਤੇ ਜਿਹੜਾ ਫਿਰ ਆਪਾਂ ਪਾਣੀ ਦਾ ਬਰਤਨ ਜਿਹੜਾ ਹੈ ਪਾਣੀ ਨਾਲ ਭਰ ਦਿਆਂਗੇ। ਜੇ ਇਸ ਸਟੇਜ ਤੇ ਆਪਾਂ ਪਾਣੀ ਭਰਤੇ ਤਾਂ ਸਾਰਾ ਜਿਹੜਾ ਕੈਲਸ਼ੀਅਮ ਸੀਗਾ ਉਹਨੇ ਉਬਾਲਾ ਮਾਰ ਕੇ, ਜਿੱਦਾਂ ਆਪਾਂ ਦੇਸੀ ਦਾਰੂ ਪਿੰਡਾਂ ਦੇ ਵਿੱਚ ਤਿਆਰ ਕਰਦੇ ਆ, ਉਬਾਲਾ ਮਾਰਦੀ ਆ, ਉੱਦਾਂ ਹੀ ਇਹਦਾ ਕੰਮ ਹੈਗਾ, ਉਬਾਲਾ ਮਾਰ ਜਾਂਦੀ ਆ। ਮੈਂ ਥੋੜੀ ਜਿਹੀ ਕੋਸ਼ਿਸ਼ ਕਰਕੇ ਦੇਖਦਾ। ਬਹੁਤ ਜ਼ਿਆਦਾ ਗਰਮ ਹੈਗੀ ਆ, ਹੱਥ ਦੇ ਵਿੱਚ ਨਹੀਂ ਫੜ ਕੇ ਰੱਖ ਸਕਦੇ ਆਪਾਂ, ਇੰਨੀ ਗਰਮ ਹੈਗੀ ਆ। ਤੇ ਹੌਲੀ ਹੌਲੀ ਹੁਣ ਦੇਖੋ ਤੁਸੀਂ, ਪਹਿਲਾਂ ਨਾਲੋਂ ਜਿਹੜਾ ਇਹਦਾ ਰਿਐਕਸ਼ਨ ਘਟ ਰਿਹਾ, ਧੂੰਆਂ ਜਿਹੜਾ ਸ਼ਾਇਦ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੋਵੇ ਨਾ ਹੋਵੇ, ਪਰ ਇਹ ਬਰਤਨ ਦੇ ਵਿੱਚੋਂ ਜਿਹੜਾ ਹੈਗਾ ਸੇਕਾ ਜਿਹਾ ਇੱਕ ਉੱਠ ਰਿਹਾ ਹੈਗਾ। ਸੋ ਕਲੀ ਜਿਹੜੀ ਹੁੰਦੀ ਹੈ, ਡਲੀ ਵਾਲੀ ਕਲੀ, ਅਣਬੁੱਝਿਆ ਚੂਨਾ, ਉਹ ਆਪਾਂ ਸਪਰੇਅ ਦੇ ਲਈ ਵਰਤਣਾ ਹੁੰਦਾ, ਅੱਧਾ ਕਿਲੋ ਉਹਦੀ ਡੋਜ਼ ਲੈਣੀ ਹੁੰਦੀ ਆ। ਤਾਂ ਇਹ ਤੁਹਾਨੂੰ ਦਿਖਾਉਣਾ ਸੀਗਾ, ਹੋਰ ਕੋਈ ਮਕਸਦ ਨਹੀਂ ਹੈਗਾ। ਚਾਰ ਇਨਪੁਟ ਆਪਾਂ ਲੈਣੇ ਹੁੰਦੇ ਇਹਦੇ ਵਿੱਚ: ਡਲੇ ਵਾਲੀ ਕਲੀ, ਅਣਬੁੱਝਿਆ ਚੂਨਾ, ਜ਼ਿੰਕ 21% ਵਾਲੀ ਜਾਂ 33% ਵਾਲੀ, ਚਿਲੇਟਡ ਫਾਰਮ ਦੇ ਵਿੱਚ ਜਾਂ ਲਿਕੁਇਡ ਫਾਰਮ ਦੇ ਵਿੱਚ ਆਪਾਂ ਨਹੀਂ ਵਰਤਣੀ। ਚੌਥਾ ਇਨਪੁਟ ਜਿਹੜਾ ਲੈਣਾ ਹੁੰਦਾ ਆਪਾਂ, ਉਹ ਲੈਣਾ ਹੁੰਦਾ ਹੈਗਾ ਯੂਰੀਆ, ਔਰ ਉਹਦੇ ਨਾਲ ਜਿਹੜਾ ਇੱਕ ਇਨਪੁਟ ਆਪਾਂ ਹੋਰ ਵਰਤਦੇ ਹਾਂ ਮੈਗਨੀਜ਼ 30.5% ਵਾਲਾ। ਸੋ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।